ਕਮਿਸ਼ਨਰ ਪੁਲਿਸ ਅਮਰitsar ਸਰਦਾਰ ਗੁਰਪ੍ਰੀਤ ਸਿੰਘ ਭੁੱਲੜ ਉਹਨਾਂ ਦੇ ਦੇਸ਼ਾ ਨਿਰਦੇਸ਼ਾਂ ਦੇ ਉੱਤੇ ਜਿਹੜਾ ਆ ਸੁਤੰਤਰਤਾ ਦਿਵਸ ਆਪਨਾ ਰਿਹਾ ਉਸ ਦੇ ਮੱਦੇ ਨਜ਼ਰ ਜਿਹੜਾ ਵਾ ਸਾਰੇ ਸ਼ਹਿਰ ਦੇ ਵਿੱਚ ਜਿਹੜੀ ਸਿਕਿਉਰਿਟੀ ਪ੍ਰੋਗਰਾਮ ਜਿਹੜੇ ਆ ਜਾਰੀ ਕੀਤੇ ਗਏ ਨੇ ਜਿਸ ਦੇ ਵਿੱਚ ਹਰ ਤਰ੍ਹਾਂ ਦੇ ਜਿਹੜੇ ਆ ક્રાઈમ ਨੂੰ કવર ਕਰਨ ਦੇ ਲਈ ਜਾਂ માڑے ਅੰਸਰਾਂ ਵੱਲੋਂ ਕੋਈ ਸ਼ਰਾਰਤਾਂ ਕਵਰ ਕਰਨ ਲਈ ਸਾਡੇ ਵੱਲੋਂ ਨਾਕਾਬੰਦੀ પેટ્રોલિંગ ਤੇ ਪਲੱਸ ਜਿਹੜੇ 플ੈਗ ਮਾਰਚ ਜਿਹੜੇ ਆ ਕੱਢੇ ਜਾ ਰਹੇ ਆ ਅੱਜ ਦਾ 플ੈਗ ਮਾਰਚ ਸਾਡਾ ਹਾਲ ਬਾਜ਼ਾਰ ਤੋਂ ਸ਼ੁਰੂ ਹੋ ਕੇ ਜਿਹੜੇ ਅੰਦਰਲੇ ਬਾਜ਼ਾਰ ਉਹਨਾਂ ਦੇ ਵਿੱਚ ਕੱਢਿਆ ਜਾਵੇਗਾ ਇਸ ਦੇ ਵਿੱਚ ਪਬਲਿਕ ਨੂੰ ਸੈਂਸ ਆਫ ਸਿਕਿਉਰਿਟੀ ਦੇ ਲਈ ਆਪਾਂ ਇਹ 플ੈਗ ਮਾਰਚ ਕਰ ਰਹੇ ਆ ਵੀ ਪੁਲਿਸ ਫੋਰਸ ਹਮੇਸ਼ਾ 24/7 ਤੁਹਾਡੀ ਸਿਕਿਉਰਿਟੀ ਦੇ ਲਈ ਮੌਜੂਦ ਹੈ ਜਿਸ ਦੇ ਵਿੱਚ ਇਹ ਅੱਜ ਸਾਡੇ ਨਾਲ ACB ਸੈਂਟਰਲ ACP ਸਰਦਾਰ ਹਰਿੰਦਰ ਸਿੰਘ ਤੇ ਕਲਸੀ ਜਿਹੜੀ ਲੋਕਲ ਜ਼ੋਨ ਦੀ ਫੋਰਸ ਆ ਜਿਹੜੀ ਉਹਨਾਂ ਵੱਲੋਂ ਜਿਹੜੀ ਐ ਬਲੈਕਮਾਰਕ ਕੱਢਿਆ ਜਾ ਰਿਹਾ ਹੈ ਕਿੰਨੀਆਂ ਏਜੰਸੀਆਂ ਜਿਹੜੀਆਂ ਲਗਾਈਆਂ ਗਈਆਂ ਤੇ ਕਿੱਟੋ ਕਿੱਥੋਂ ਫੋਰਸ ਜਿਹੜੀਆਂ ਮੰਗਾਈਆਂ ਤੇ ਲੋਕਲ ਜਿਹੜੀ ਸਾਡੀ ਇੱਥੇ ਡਿਸਟ੍ਰਿਕਟ ਦੀ ਫੋਰਸ ਆ ਉਹ ਆ ਜਿਹੜੀ ਤੇ ਬਾਹਰੋਂ ਸਾਨੂੰ ਜਿਹੜੀ ਹੈਡਕੁਆਟਰੋਂ ਥੋੜੀ ਸਪਲੀਮੈਂਟ ਹੋਈ ਆ ਉਸ ਨੂੰ ਵੀ ਇਸ ਸਾਕ ਇਸ ਦੇ ਵਿੱਚ ਇਨਕਲੂਡ ਕੀਤਾ ਗਿਆ ਇਸ ਦੇ ਅੱਜ ਜੇ ਆਪਾਂ ਜ਼ੋਨ ਦੀ ਗੱਲ ਕਰੀਏ ਤੇ ਇਸ ਦੇ ਵਿੱਚ ਦਿਨ ਅਤੇ ਰਾਤ ਦੇ ਜਿਹੜੇ ਅਲੱਗ-ਅਲੱਗ ਸੈਂਸਿਟਿਵ ਪੁਆਇੰਟਸ ਜਿਸ ਤਰ੍ਹਾਂ ਹਾਲਗੇਟ ਹੋ ਗਿਆ ਰੇਲਵੇ ਸਟੇਸ਼ਨ ਦੀ ਜਿਹੜੇ ਅੰਦਰਲੇ ਬਾਜ਼ਾਰ ਨੇ ਜਿੱਦਾਂ ਦਰਬਾਰ ਸਾਹਿਬ ਦੇ ਆ ਨਜ਼ਦੀਕ ਗਲਿਆਰਾ ਜਾਂ ਦੂਸਰੇ ਜਿਹੜੇ ਬਾਜ਼ਾਰ ਨੇ ਉਹਨਾਂ ਦੇ ਵਿੱਚ ਵੀ ਸਾਡੇ ਵੱਲੋਂ ਨਾਕਾਬੰਦੀ ਕੀਤੀ ਗਈ ਆ ਅਲੱਗ-ਅਲੱਗ ਡੇ ਐਂਡ ਸ਼ਿਫਟ ਡੇ ਐ ਤੇ ਨਾਈਟ ਸ਼ਿਫਟ ਤੇ ਜਿਹੜੇ ਨਾਕਾਬੰਦੀ ਕੀਤੀ ਗਈ ਆ ਉਸ ਤੋਂ ਇਲਾਵਾ ਜਿਹੜੀਆਂ ਸਣੀਆਂ ਪੀਸੀਆਰ ਆ ਉਸ ਨੂੰ ਵੀ ਮਾਨਯੋਗ ਸੀਪੀ ਸਾਹਿਬ ਵੱਲੋਂ ਸਟਰੈਂਥਨ ਕੀਤਾ ਗਿਆ ਸਾਰੀਆਂ ਪੀਸੀਆਰ ਇਸ ਵਕਤ ਭਾਵੇਂ ਉਹ ਗੱਡੀਆਂ ਨੇ ਤੇ ਭਾਵੇਂ ਉਹ ਐਕਸਲੇਜ਼ ਨੇ ਉਹ ਸਾਰੇ ਫੁੱਲ ਸਟੈਂਥ ਦੇ ਨਾਲ ਸਾਰੇ ਸ਼ਹਿਰ ਦੇ ਵਿੱਚ ਪੈਟਰੋਲਿੰਗ ਕਰ ਰਹੇ ਨੇ ਤਾਂ ਕਿ ਜਿਹੜਾ ਆਉਣ ਵਾਲਾ ਸਮਾਗਮ ਆ ਜਿਹੜਾ ਸ਼ਤੰਤਰਤਾ ਦਿਵਸ ਆ ਆਪਣਾ ਬਿਲਕੁਲ ਪੀਸਫੁੱਲ ਜਿਹੜਾ ਵਾ ਉਸ ਜਿਹੜੇ ਸਾਰੇ ਪੀਸਫੁੱਲ ਤਰੀਕੇ ਨਾਲ ਉਹਨੂੰ ਮਨਾ ਸਕਣ ਸਰ ਸ਼ਹਿਰ ਦੇ ਵਿੱਚ ਡਰੋਨ ਰਾਹੀ ਜਾਂ ਸੀਸੀਟੀਵੀ ਕੈਮਰਾ ਰਾਹੀ ਵੀ ਨਿਗਰਾਨੀ ਰੱਖੀ ਜਾਂਦੀ ਹੈ ਬਿਲਕੁਲ ਸੀਸੀਟੀਵੀ ਵੈਨਸ ਪਲੱਸ ਜਿਹੜੀਆਂ ਸਾਡੀਆਂ ਜਿਹੜੀਆਂ ਲੋਕਲ ਇੰਟੈਲੀਜੈਂਸ ਟੀਮਸ ਨੇ ਉਹ ਵੀ ਵਰਕਆਊਟ ਕਰ ਰਹੀਆਂ ਨੇ ਵੀ ਕਿਸੇ ਵੀ ਮਾੜੇ ਅਨਸਰ ਨੂੰ ਜਿਹੜਾ ਵਾ ਉਹ ਗੈਰ ਕਾਨੂੰਨੀ ਕੰਮ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ ਜੇ ਕੋਈ ਸਾਡੇ ਧਿਆਨ ਦੇ ਵਿੱਚ ਇਹੋ ਜੀ ਗੱਲ ਆਉਂਦੀ ਆ ਤੇ ਸ਼ਕਤੀ ਨਾਲ ਕਾਨੂੰਨ ਮੁਤਾਬਕ ਕਾਰਵਾਈ ਕੀਤੀ ਜਾਵੇਗੀ ਸਰ ਲੋਕਾਂ ਨੂੰ ਸੁਰੱਖਿਆ ਸੰਬੰਧੀ ਕਿੰਨੀ ਕਿੰਨੀ ਸਹੂਲਤਾਂ ਦਿੱਤੀਆਂ ਜਾ ਰਹੀਆਂ ਬਿਲਕੁਲ ਜੀ ਅਸੀਂ ਇਹੀ ਕਹਿਣਾ ਚਾਹਵਾਂਗੇ ਅਮਰਸਰ ਕਮਿਸ਼ਨੇਟ ਪੁਲਿਸ ਜਿਹੜੀ ਆ 24/7 ਅਮਰਸਰ ਸ਼ਹਿਰ ਵਾਸੀਆਂ ਦੀ ਸੇਵਾ ਦੇ ਵਿੱਚ ਹਾਜ਼ਰ ਅਸੀਂ ਕਿਸੇ ਵੀ ਤਰ੍ਹਾਂ ਦੀ ਜਿਹੜੀ ਆ ਕਿਸੇ ਵੀ ਗੈਰ ਕਾਨੂੰਨੀ ਜਿਹੜਾ ਗੈਰ ਸਮਾਜਿਕ ਤੱਤ ਨੂੰ ਕੋਈ ਵੀ ਗੈਰ ਕਾਨੂੰਨੀ ਕੰਮ ਕਰਨ ਦੀ ਇਜਾਜ਼ਤ ਨਹੀਂ ਦਵਾਂਗੇ ਜੋ ਵੀ ਹੋਵੇਗਾ ਉਸ ਨੂੰ ਸ਼ਕਤੀ ਨਾਲ ਜੇਠਿਆ ਜਾਵੇਗਾ ਫਲੈਗ ਮਾਰਚ ਕਿਥੋਂ ਲੈ ਕੇ ਕਿਥੋਂ ਤੱਕ ਕੱਢਿਆ ਜਾਏ ਇਹ ਹਾਲਗੇੜ ਤੋਂ ਸ਼ੁਰੂ ਕਰਨੇ ਆ ਹਾਲਗੇੜ ਤੋਂ ਸਕੰਦਰੀ ਗੇਟ ਤੇ ਪਲੱਸ ਉਸ ਤੋਂ ਬਾਅਦ ਜਿਹੜਾ ਸਾਰਾ ਏਰੀਆ ਸੈਂਟਰਲ ਪਲੱਸ ਸਾਊਥ ਆ ਉਸ ਦੇ ਵਿੱਚ ਇਸ ਨੂੰ ਕਵਰ ਕੀਤਾ ਜਾਊਗਾ ਕੁਝ ਫਲੈਗ ਮਾਰਚਸ ਕੱਲ ਵੀ ਕੱਢੇ ਜਾਣਗੇ ਜਿਸ ਦੇ ਵਿੱਚ ਹੋਰ ਜਿਹੜਾ ਰਿਮੇਨਿੰਗ ਸਿਟੀ ਆ ਉਸ ਨੂੰ ਵੀ ਕਵਰ ਕੀਤਾ ਜਾਵੇਗਾ ਟ੍ਰੈਫਿਕ ਦੀ ਨਾਸੀ ਆ ਜੀ ਮੈਸੇਜ ਵੀ ਅਮਰਸਰ ਕਮਿਸ਼ਨਰੇਟ ਪੁਲਿਸ ਜਿਹੜੀ ਆ ਇਹ 24/7 ਤੁਹਾਡੇ ਨਾਲ ਖੜੀ ਆ ਤੇ ਬਿਲਕੁਲ ਕਿਸੇ ਵੀ ਕ੍ਰਾਈਮਨਲ ਨੂੰ ਇੱਥੇ ਸਿਰ ਨਹੀਂ ਚੁੱਕਣ ਦਿੱਤਾ ਜਾਵੇਗਾ ਟ੍ਰੈਫਿਕ ਇਸ ਤਰੀਕੇ ਰਹੇਗਾ 15 ਅਗਸਤ ਨੂੰ ਵੀਆਈਪੀ ਮੂਵਮੈਂਟ ਬ ਬਿਲਕੁਲ ਟੂਰਿਸਟ ਟੂਰਿਸਟ ਦਾ ਵੀ ਬਿਲਕੁਲ ਖਿਆਲ ਰੱਖਿਆ ਗਿਆ ਜਿਹੜੀ ਇਸ ਏਰੀਆ ਦੇ ਵਿੱਚ ਵੇਖੋ ਇਸ ਤੇ ਮੇਨ ਸਮਾਗਮ ਨੂੰ ਛੱਡ ਕੇ ਸ਼ਹਿਰ ਦੇ ਵਿੱਚ ਹੋਰ ਵੀ ਛੋਟੇ-ਛੋਟੇ ਸਮਾਗਮ ਜਿਹੜੇ ਆ ਅਲੱਗ-ਅਲੱਗ ਜਿਹੜੀਆਂ ਇੰਸਟੀਚੂਟਸ ਆ ਉਹਨਾਂ ਵੱਲੋਂ ਇੰਸਟੀਚੂਨਸ ਵੱਲੋਂ ਮੰਗਾਈ ਜਾਂਦੇ ਬਣਾਏ ਜਾਂਦੇ ਨੇ ਅਸੀਂ ਸਾਰਿਆਂ ਦੇ ਉੱਤੇ ਸੁਰੱਖਿਆ ਜਿਹੜੀ ਆ ਬਿਲਕੁਲ ਯਕੀਨੀ ਬਣਾਈ ਹੋਈ ਆ ਜਿਹੜੀ ਮੇਨ ਈਵੈਂਟ ਦੀ ਗੱਲ ਕਰੀਏ ਤਾਂ ਉਸ ਦੇ ਆਲੇ-ਦੁਆਲੇ ਬਿਲਕੁਲ ਵੀ ਜਿਹੜੀ ਈਵੈਂਟ ਵਾਲੇ ਦਿਨ ਬਿਲਕੁਲ 100% ਫੂਲ ਪ੍ਰੂਫ ਸਿਕਿਉਰਿਟੀ ਹੋਏਗੀ ਨਾਰਮਲ ਪਬਲਿਕ ਦਾ ਜਿਹੜਾ 100% ख्याल ਰੱਖਿਆ ਜਾਏਗਾ ਤਾਂ ਕਿ ਉਸ ਦਿਨ ਇਸ ਏਰੀਏ ਦੇ ਵਿੱਚ ਇਸ ਤਰ੍ਹਾਂ ਦਰਿਆਣਾ ਮੰਦਰ ਜਾਂ ਸ੍ਰੀ ਦਰਬਾਰ ਸਾਹਿਬ ਇਸ ਦੇ ਵਿੱਚ ਜਿਹੜੇ ਵੀ ਸ਼ਰਧਾਲੂ ਆ ਰਹੇ ਹੋ ਨਿਰਵੇਗਨ ਆਪਣੀ ਜਿਹੜੀ ਆਸਥਾ ਦੇ ਨਾਲ ਆਉਣ ਤੇ ਨਿਰਵੇਗਨ ਜਿਹੜੀ ਆਪਣੀ ਇਹ ਦਿਨ ਨਤਮਸਤਕ ਹੋ ਕੇ ਆਪਣੇ ਵਾਪਸ ਜਾ ਸਕਣ। ਹੋਲ ਆਧਾਰ ਕਾਰਡ ਅਪਡੇਟ ਅਤੇ ਹੋਰ ਬਹੁਤ ਸਾਰੀਆਂ ਜ਼ਰੂਰੀ ਸੇਵਾਵਾਂ ਇੱਕੋ ਥਾਂ ਤੇ। ਬੇਦੀ ਸਮਾਰਟ ਸੋਲਿਊਸ਼ਨ ਬਲੇਰ ਕੋਟਲਾ ਰੋਡ ਖੰਨਾ ਵਿਖੇ ਆਧਾਰ ਕਾਰਡ ਵਿੱਚ ਕਾਰ ਦਾ ਪਤਾ। ਪਿਤਾ ਪਤੀ ਦਾ ਨਾਮ ਅਤੇ ਮੋਬਾਈਲ ਨੰਬਰ ਅਪਡੇਟ ਕਰਵਾਓ ਗੁੰਮ ਹੋਇਆ ਪੈਨ ਕਾਰਡ ਮੁਰਾ ਪ੍ਰਾਪਤ ਕਰਵਾਓ ਗੁੰਮ ਹੋਇਆ ਸੀ ਗੱਡੀ ਦੀ ਰਜਿਸਟ੍ਰੇਸ਼ਨ ਸਰਟੀਫਿਕੇਟ ਮੁਰਾ ਪ੍ਰਾਪਤ ਕਰਵਾਓ ਹਰ ਗੱਡੀ ਦਾ ਇੰਸ਼ੋਰੈਂਸ ਤੇਜ਼ੀ ਅਤੇ ਪਰੋਸੇ ਨਾਲ ਕਰਵਾਓ ਸਾਰੀਆਂ ਸੇਵਾਵਾਂ ਸੌਖੀਆਂ ਪਰੋਸੇਯੋਗ ਅਤੇ ਸਮੇਂ ਸਿਰ ਆਜ ਹੀ ਸੰਪਰਕ ਕਰੋ Beti Smart Solution ਤੁਹਾਡੀਆਂ ਸਾਰੀਆਂ ਦਸਤਾਵੇਜ਼ ਅਤੇ ਇੰਸ਼ੋਰੈਂਸ ਦੀਆਂ ਲੋੜਾਂ ਲਈ ਇੱਕ ਹੱਲ